ਜਿਹੜਾ ਯੋਧਾ 220 ਦੇ ਇੱਕ ਸਾਮਨੀ ਦੌਰਨ ਦੇ ਵਿੱਚ ਵੀ ਇੱਕ ਡਾਕੇ ਲੜਿਆ ਬੱਚੇ ਪਾਏ ਗਏ ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸ਼ੰਭੂ ਹੋਵੇ ਖਨੌੜੀ ਹੋਵੇ ਹਰਿਆਣੇਜ ਹੋਵੇ ਪੂਰਾ ਹਿੱਕ ਡਾਕੇ ਲੜਦਾ ਰਿਹਾ ਲੋਕਾਂ ਨੂੰ ਲਾਂਬੰਦ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾਂ ਬਣ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਆ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਅਜੰਸਟਾਂ ਨਾਲ ਰਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨ੍ਹਾ ਛੱਡ ਹਾ ਗਿਆ ਜ਼ੁਲਮ ਕੀਤਾ ਗਿਆ ਉਹਦੇ ਚੱਡੇ ਪਾੜੇ ਗਏ ਉਹਨੂੰ ਪਾਣੀ 'ਚ ਡੋਬੋਇਆ ਗਿਆ ਉਹਦੇ ਗਰੰਟ ਲਾਇਆ ਗਿਆ ਗੋਤੰਗਾ ਦੇ ਉੱਤੇ ਉਹਦੇ ਉਹਨੂੰ ਕਈ ਕਈ ਰਾਤਾਂ ਤਾਂहां ਬੰਨ ਕੇ ਛੱਤ ਨਾਲ ਬਾਹਾਂ ਬੰਨ ਕੇ ਥਲੋਂ ਲੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਸਾਹਿਬ ਜੀ ਚੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਹਰਿਆਣੇ 'ਚ ਇਕੱਠੇ ਹੋਏ ਆ ਮੇਰੇ ਨਾਲ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਆ ਮੁੱਤਵਾਲ ਸੱਜਣ ਵੀ ਪਹੁੰਚੇ ਆ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਇੱਥੇ Haryana ਦੇ ਵਿੱਚ ਅਸੀਂ ਲਾਂਬੰਦੀ ਸ਼ੁਰੂ ਕੀਤੀ ਆ ਇਕੱਠੇ ਕਰਕੇ ਲੋਕਾਂ ਨੂੰ 17 ਤਰੀਕ ਨੂੰ ਜਿਹੜਾ ਭਾਈ ਨਵਦੀਪ ਸਿੰਘ ਜਲਵੇੜੇ ਦੇ ਹੱਕ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਹਵਾਲੇ ਵੱਡਾ ਇਕੱਠ ਰੱਖਿਆ ਗਿਆ ਉਹਦੇ ਸਬੰਧ ਚ ਇਹ ਲਾਮਬੰਦੀ ਆ ਪਿੰਡਾਂ ਦੀ ਤੇ ਅਪੀਲ ਕਰਦੇ ਆ ਪੰਜਾਬ ਹਰਿਆਣਾ ਯੂਪੀ ਰਾਜਸਥਾਨ ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜਿਹਾਦ ਨੂੰ ਜੋਦੇ ਨਾਲ ਖੜਨ ਦੀ ਜਿਹੜਾ ਯੋਧਾ 220 ਦੇ ਇੱਕ ਸਾਮਨੀ ਅੰਦোলন ਦੇ ਵਿੱਚ ਵੀ ਇੱਕ ਡਾ ਕੇ ਲੜਿਆ ਬੱਚੇ ਪਾਏ ਗਏ ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸ਼ੰਭੂ ਹੋਵੇ ਖਨੌੜੀ ਹੋਵੇ ਹਿੜਿਆਣੇ 'ਚ ਹੋਵੇ ਪੂਰਾ ਹਿੱਕ ਡਾ ਕੇ ਲੜਦਾ ਰਿਹਾ ਲੋਕਾਂ ਨੂੰ ਲਾਂਬੰਦ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾ ਬਣ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਆ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਅਜਸਿਕਾ ਨਾਲ ਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨਾਂ ਦੇ ਛੱਦਰ ਢਾ ਗਿਆ ਜ਼ੁਲਮ ਕੀਤਾ ਗਿਆ ਉਹਦੇ ਚੱਡੇ ਪਾੜੇ ਗਏ ਉਹਨੂੰ ਪਾਣੀ 'ਚ ਡੋਬੋਇਆ ਗਿਆ ਉਹਦੇ ਗਰਾਂਟ ਲਾਇਆ ਗਿਆ ਗੁਪਤੰਗਾ ਦੇ ਉੱਤੇ ਉਹਦੇ ਉਹਨੂੰ ਕਈ ਕਈ ਰਾਤਾਂ ਤਾਹਾਂ ਬੰਨ ਕੇ ਛੱਤ ਨਾਲ ਬਾਹਾਂ ਬੰਨ ਕੇ ਥਲੋਂ ਲੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਜੇ ਮਾੜਾ ਵੋਟਾ ਅੱਖ ਲਾਉਂਦਾ ਸੀਗਾ ਮੱਲੋ ਮੰਡੀ ਨੀਂਦ ਆਉਂਦੀ ਸੀ ਤਾਂ ਨੌ ਤੇ ਗੁੱਥੇ ਤੇ ਪੈਰਾਂ ਦੇ ਡੰਡਾ ਮਾਰਦੇ ਸੀ ਉਹ ਕਿਹੜਾ ਦਸ਼ਤਰਾ ਜਿਹੜਾ ਉਸ ਨੌਜਵਾਨ ਦੇ ਘਟਾ ਨਹੀਂ ਗਿਆ ਕੀਤਾ ਨਹੀਂ ਗਿਆ ਇੱਕ ਤਨੀ ਦੋ ਨਹੀਂ ਪੂਰੇ 17 ਪਰਚੇ ਹਰਿਆਣਾ ਜਿਹੜੇ ਤੇ ਦੇ ਦਿੱਤੇ ਗਿਆ ਇੱਕ ਪਰਚੇ ਜਮਾਨਤ ਹੁੰਦੀ ਆ ਦੂਜਾ ਪਰਚਾ ਦੂਜੇ ਜਮਾਨਤ ਦਾ ਤੀਜਾ ਪਰਚਾ ਤਿਆਰ ਹੁੰਦਾ ਆ ਇਸ ਤਰ੍ਹਾਂ 12 ਮੁਕੱਦਮੇ ਜੋ ਪਹਿਲਾਂ ਦੇ ਚੁੱਕੇ ਐ ਜੇਲ੍ਹ ਦੇ ਅੰਦਰ ਵੀ ਉਹ ਇੰਨਾ ਤੰਕ ਕੀਤਾ ਜਾ ਰਿਹਾ ਆ ਉਸ ਇਨਸਾਨ ਦਾ ਬਹੁਤ ਬੁਰਾ ਹਾਲ ਐ ਉਸ ਯੋਧੇ ਦਾ ਪਰ ਉਹ ਚੜਦੀ ਕਲਾ ਚ ਐ ਇਹ ਸਾਰੀ ਨਿਸ਼ਾਨੀ ਐ ਕਿ ਯੋਧੇ ਹਮੇਸ਼ਾ ਜਿੱਲਾਂ 'ਚ ਹੋਣ ਸੰਘਰਸ਼ਾਂ 'ਚ ਹੋਣ ਚਾਹੇ ਵੱਡੇ ਪਏ ਹੋਣ ਮਰਨ ਕਿਨਾਰੇ ਪਏ ਹੋਣ ਪਰ ਗੱਲ ਹਮੇਸ਼ਾ ਚੜਦੀ ਕਲਾ ਦੀ ਕਰਦੇ ਆ ਸੋ ਆਓ ਮੇਰੇ ਪੰਜਾਬ ਦੇ ਹਰਿਆਣੇ ਦੇ ਯੂਪੀ ਦੇ ਰਾਜਸਥਾਨ ਦੇ ਲੋਕੋ ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ ਜੋ ਹੋਰਿਆ ਜਲਮ ਨੂੰ ਨਾਟ ਪਾਈਏ ਉਹਦੇ ਪਰਚਿਆਂ ਨੂੰ ਰੱਦ ਕਰਾਈਏ 17 ਤਰੀਕ ਨੂੰ ਐਸਐਸਪੀ ਦਫ਼ਤਰ ਹੰਬਾਲੇ ਦੇ ਅੱਗੇ ਕੱਟ ਰੱਖਿਆ ਗਿਆ ਮੈਂ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਪਿੰਡਾਂ ਚੋਂ ਟ੍ਰੈਕਟਰਾਂ ਲਾਹ ਕੇ ਗੱਡੀਆਂ ਲੈ ਕੇ ਬੱਸਾਂ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਅੰਬਾਲੇ ਪਹੁੰਚਣਾ ਮੈਨੂੰ ਇਹ ਵੀ ਪਤਾ ਲੱਗਿਆ ਕਿ 17 ਤਰੀਕ ਨੂੰ ਹੋਊਗਾ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣਾ ਇਹ ਨਾਕੇ ਲਾ ਦੇਣਾ ਇਹ ਘਰੋ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣਾ ਸੇਸ਼ ਕਰਕੇ ਆਪਾਂ ਪੂਰੀ ਮੁਸਤੈਦੀ ਦੇ ਨਾਲ ਚਕੰਨੇ ਹੋ ਕੇ ਸचेਤ ਹੋ ਕੇ ਧ੍ਰਿੜਤਾ ਨਾਲ ਦਲੇਰੀ ਨਾਲ ਧ੍ਰਿੜਤਾ ਨਾਲ ਆਪਾਂ ਹਰ ਹਾਲ 17 ਤਰੀਕ ਨੂੰ 17 ਜੁਲਾਈ ਨੂੰ ਐਸਐਸਪੀ ਦਫ਼ਤਰ ਦੇ ਅੱਗੇ ਲੱਖਾਂ ਦੀ ਗਿਣਤੀ ਇਕੱਠ ਕਰਨਾ ਹੈ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ ਜੋ ਇਹ ਜ਼ੁਲਮ ਸਾਡੇ ਉਨਾਂ ਯੋਜਾਂ ਦੇ ਕਰ ਰਹੀਆਂ ਨੇ ਯਾਦ ਰੱਖਿਓ ਕਿ ਅੱਜ ਅਸੀਂ ਉਸ ਨੌਜਵਾਨ ਨਾਲ ਨਾ ਖੜ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ ਲੜਨ ਵਾਲੇ ਖੜਨ ਵਾਲੇ ਸਾਡੀਆਂ ਜ਼ਮੀਨਾਂ ਬਚਾਉਣ ਵਾਲੇ ਕਿਸਾਨੀ ਲਈ ਮਜ਼ਦੂਰਾਂ ਲਈ ਲੜਨ ਵਾਲੇ ਸਾਡੀ ਸੱਭਿਆਚਾਰ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਘਰਾਂ 'ਚ ਬਣ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਣਾ ਸੁਖ ਭਰਾਵੋ ਹੁਣ ਘਰਾਂ 'ਚ ਬੈਠਣ ਦਾ ਮੇਲਾ ਨਹੀਂ ਅੱਜ ਅਸੀਂ ਲਾਮਬੰਦੀ ਸ਼ੁਰੂ ਕੀਤੀ ਆ ਹਰਿਆਣੇ ਦੇ ਪਿੰਡਾਂ ਦੇ ਹੋਈ ਇਕੱਠੇ ਪਿੰਡ ਖੜੇ ਆ ਗੁਰੂ ਘਰ ਦੇ ਵੱਡੇ ਘੱਟ ਵਕ ਵਕ ਪਿੰਡਾਂ ਤੋਂ ਸੰਗਤ ਇੱਥੇ ਆਈ ਹੈ ਪੰਜਾਬ 'ਚ ਵੀ ਜਾਵਾਂਗੇ ਸਵਾਗਤ ਆਪਾਂ 17 ਨੂੰ ਆਪਣੇ ਆ ਜਮੀਰ ਦੀ ਵਾਸਤੂ ਆਪਣੇ ਦਿਲ ਦੀ ਬਾਤ ਸੁਣ ਕੇ ਵੀ ਨਹੀਂ ਯਾਰਾ ਉਹ ਕਿਸੇ ਖਾਲ ਵਟ ਪਿੱਛੇ ਨਹੀਂ ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ ਕੋਈ ਘਰੇਲੂ ਮਸਲੇ ਪਿੱਛੇ ਨਹੀਂ ਉਹ ਸਾਡੀ ਖਾਤਰ ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮਨੁੱਖਤਾ ਦੀ ਲੜਾਈ ਲੜਦਾ ਸਾਡਾ ਨੌਜਵਾਨ ਨਵਦੀਪ ਸਿੰਘ ਜਲਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਹਕੂਮਤ ਦਾ ਪਛਤਰ ਚੱਲ ਰਿਹਾ ਭਰਾਵੋ ਆਓ ਉੱਠ ਕੇ 17 ਤਰੀਕ ਨੂੰ ਕਾਫਲੇ ਵੰਡ ਕੇ ਹੀਰਾ ਕੱਟ ਗਏ ਅੰਮਾਲੇ ਪਹੁੰਚ ਗਏ ਤੇ ਇਹ ਸਰਕਾਰ ਨੂੰ ਦਿਖਾ ਗਏ ਕੱਲਾ ਨਵਦੀਪ ਨਹੀਂ ਹਜ਼ਾਰਾਂ ਲੱਖਾਂ ਲੋਕ ਮੇਰੇ ਪੰਜਾਬ ਹਰਿਆਣੇ ਦੀਆਂ ਮਾਵਾਂ ਨੌਜਵਾਨ ਬਜ਼ੁਰਗਾਂ ਉਸ ਹਜ਼ਾਰੂ ਜਉਦੇ ਦੇ ਨਾਲ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਰੇ ਬਰੇ